ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਆਪਾਂ ਗੱਲ ਕਰਨੀ ਆ ਅੱਜ ਆਪਾਂ ਗੱਲ ਕਰਨੀ ਆ ਵੀਰੇ
ਕਾਟੇ ਕੇ ਨਾ ਕਲਾ ਝਾੜੇ ਕੇ।
ਅਚਾਰ ਔਰ ਹਰੇ ਚਾਰੇ ਬਾਰੇ, ਠੀਕ ਆ। ਵੀ ਜਿਵੇਂ ਆਪਾਂ ਕਹਿੰਦੇ ਆ ਵੀ ਅਚਾਰ ਦੇ ਨਾਲ ਹਰਾ ਚਾਰਾ ਬਹੁਤ ਜ਼ਿਆਦਾ ਜ਼ਰੂਰੀ ਆ, ਚਲੋ ਉਹ ਵੀ ਬਹੁਤ ਵਧੀਆ ਚੀਜ਼ ਆ ਵੀਰੇ, ਲੋੜ ਹੈਗੀ ਆ, ਠੀਕ ਆ, ਦੁੱਧ ਵਾਲੀਆਂ ਗਾਵਾਂ ਵਾਸਤੇ।
ਤਾਰ ਤੁਰ ਜੂਗਾ ਜੋਤਾ।
ਦੂਜੇ ਪਾਸੇ ਵੀਰੇ ਆਪਾਂ ਗੱਲ ਕਰਨੀ ਆ ਨਾ, ਜਿਵੇਂ ਆਮ ਘਰਾਂ ਦੇ ਵਿੱਚ ਜਿਵੇਂ ਅਸੀਂ ਵੀ ਮੰਨ ਪਹਿਲਾਂ ਚਾਰ ਨਹੀਂ ਤੇ ਪਾਉਂਦੇ, ਵੀ ਚਾਰ ਆਰ ਹਰੇ ਦਾ ਫਰਕ ਕੀ ਆ, ਠੀਕ ਆ। ਜਿਵੇਂ ਆਪਾਂ ਵੀਰੇ ਵੀ ਆਪਣੇ ਅੱਗੇ ਕੀ ਹੁੰਦਾ ਤੀ ਜਾਂ ਹੁਣ ਵੀ ਜਿਹੜੇ ਨਾਰਮਲ ਮੰਨ ਨਾਰਮਲ ਤਰੀਕੇ ਨਾਲ ਪਸ਼ੂ ਘਰੇ ਰੱਖੇ ਹੋਏ ਨੇ ਵੀਰਾਂ ਦੇ, ਵੀ ਤਿੰਨ ਤਿੰਨ ਸਾਲ ਚਾਰ ਚਾਰ ਸਾਲ ਦੀ ਬੱਸੀ ਹੋ ਕੇ ਸੂੰਦੀ ਆ। ਵੀ ਦੇਖ ਲਓ ਚਾਰ ਚਾਰ ਸਾਲ ਦੀ ਵਿੱਚ ਤਾਂ ਵੀਰਾਂ ਦੇ ਇਦੋਂ ਵੀ ਜ਼ਿਆਦਾ ਟਾਈਮ ਲੈਂਦੀਆਂ ਨੇ, ਠੀਕ ਆ। ਵੀ ਕੱਟੀਆਂ ਦਾ ਵੀ ਇਹੀ ਕੁਛ ਆ, ਹਨਾ। ਵੀ ਜਿਹੜੇ ਫਾਰਮ ਵਾਲੇ ਵੀਰ ਨੇ ਉਹਨਾਂ ਦੇ ਕੰਮੇ ਮੰਨ ਕੇ ਚੱਲੋ ਖੀਰੀ ਉਹ ਬੱਸੀ ਸੂ ਪੈਂਦੀ ਆ, ਠੀਕ ਆ। ਉੱਥੇ ਵੀਰੇ ਰੋਲ ਹੈਗਾ ਜ਼ਿਆਦੇ, ਜਿਹੜਾ ਜ਼ਿਆਦੇ ਬੜਾ ਰੋਲ ਆ, ਸਭ ਨਾਲੋਂ ਬੜਾ ਰੋਲ ਹੈਗਾ ਅਚਾਰ ਦਾ, ਠੀਕ ਆ। ਵੀ ਹੁਣ ਤੁਹਾਨੂੰ ਮੈਂ ਦਿਖਾਊਂਗਾ ਇੰਨੀ ਫੀਡ ਵੀਰੇ ਆਪਾਂ ਮੁੱਲ ਲੈ ਕੇ ਜਾਂ ਵੀ ਆਪਾਂ ਊਂ ਪਾ ਨਹੀਂ ਸਕਦੇ ਹੈਗੇ ਇੰਨੀ ਫੀਡ, ਠੀਕ ਆ। ਆਜੋ ਤੁਹਾਨੂੰ ਦਿਖਾਉਣੇ ਆ। ਮਾਰੀ ਪੰਜਾ। ਹੁਣ ਆਹ ਦੇਖੋ ਵੀਰੇ, ਤੁਸੀਂ ਦੇਖਦੇ ਹੋਵੋਗੇ ਹਨਾ ਵੀ ਕਿੰਨਾ ਦਾਣਾ ਇਹਦੇ ਵਿੱਚ। ਆਹ ਦੇਖ ਲਓ, ਆਹ ਪੱਟ ਰਿਹਾ ਕਮੇ ਦਾਣੇ ਹੀ ਦਾਣੇ ਆ ਰਹੇ ਨੇ ਸਾਫ ਤੇ, ਠੀਕ ਆ। ਵੀ ਜਿਹੜਾ ਇੰਨੀ ਛੇਤੀ ਮੰਨ ਫਾਰਮ ਦੇ ਵਿੱਚ ਬੱਸੀਆਂ ਗਰੋਥ ਕਰਦੀਆਂ ਨੇ ਜਾਂ ਗਾਵਾਂ ਦਾ ਵੀ ਇੰਨਾ ਜ਼ਿਆਦਾ ਵਜਨ ਵੱਧ ਜਾਂਦਾ ਹਨਾ। ਆਪਾਂ ਕਹਿ ਦਿੰਦੇ ਆ ਵੀ ਯਾਰ ਕਈ ਵਾਰੀ ਆਪਾਂ ਜਾਂਦੇ ਨਹੀਂ ਹੈਗੇ ਕਿਸੇ ਵਧੀਆ ਫਾਰਮ ਦੇ ਵਿੱਚ, ਆਪਾਂ ਕਹਿੰਦੇ ਆ ਦੇਖ ਯਾਰ ਵੀ ਕਹੇ ਜਿਹੇ ਡੰਗਰ ਨੇ ਹਨਾ, ਵੀ ਕਹੀਆਂ ਜਿਹੀਆਂ ਗਾਵਾਂ ਨੇ, ਇੰਨੀਆਂ ਰਾਜੀ ਨੇ। ਉਹ ਵੀਰੇ ਜਾਣੀ ਹੈਗੀਆਂ ਤਾਂ ਉਹ ਵੀ ਪੰਜਾਬ 'ਚ ਨੇ, ਜਿਹੜੀਆਂ ਆਮ ਘਰਾਂ 'ਚ ਨੇ ਉਹ ਵੀ ਪੰਜਾਬ 'ਚ ਨੇ ਬੰਦੇ ਹਨਾ। ਵੀ ਚੱਕਰ ਉੱਥੇ ਵੀਰੇ ਆਹੀ ਮੇਨ ਪੈਂਦਾ, ਜਿਹੜੇ ਆਮ ਘਰੇਲੂ ਡੰਗਰ ਨੇ, ਠੀਕ ਆ, ਉਹ ਵੀਰਾਂ ਦੇ ਮੰਨ ਕੇ ਚੱਲੋ ਕੱਲੇ ਹਰੇ ਤੇ ਕੱਲੇ ਹਰੇ ਤੇ ਦੱਬ ਦਈ ਜਾਂਦੇ ਨੇ। ਉਹ ਕੱਲੇ ਹਰੇ ਦੇ ਵਿੱਚ ਵੀ ਵੀਰੇ ਕੱਲੇ 'ਚ ਕੁਛ ਨਹੀਂ ਹੈਗਾ। ਇੱਕ ਤਾਂ ਪਹਿਲੀ ਗੱਲ ਤਾਂ ਬਹੁਤ ਵੀਰਾਂ ਨੂੰ ਤਾਂ ਇਹੀ ਨਹੀਂ ਪਤਾ ਵੀ ਆਪਾਂ ਜਿਹੜਾ ਹਰਾ ਚਾਰਾ ਕਿਹੜੀ ਬੱਤ ਦਾ ਪਸ਼ੂਆਂ ਨੂੰ ਵੱਢ ਕੇ ਪਾਉਣਾ ਚਾਹੀਦਾ, ਠੀਕ ਆ। ਵੀ ਬਾਜਰਾ, ਜਿਵੇਂ ਬਾਜਰਾ ਵਿੱਚ ਤਾਂ ਚਲੋ ਸਾਨੂੰ ਵੀ ਨਹੀਂ ਤੀ ਵੀਰੇ ਪਹਿਲਾਂ ਪਤਾ ਹੁੰਦਾ, ਠੀਕ ਆ। ਹੁਣ ਜਿਹੜੇ ਕੰਮ ਦੇ ਵਿੱਚ ਆਪਾਂ ਪੈਂਦੇ ਆ, ਹੌਲੀ ਹੌਲੀ ਤਜਰਬਾ ਆਉਂਦਾ। ਆਪਾਂ ਬਾਜਰੇ ਨੂੰ ਕੀ ਕਰਦੇ ਆ ਵੀ ਜਾਂ ਤਾਂ ਜਮਾਂ ਹੀ ਕੱਚੇ ਨੂੰ ਵਾਢਾ ਲਾ ਲੈਂਦੇ ਆ, ਜਾਂ ਫਿਰ ਕੋਈ ਹੋਰ ਮੂਹਰੇ ਹੁੰਦਾ ਹਰਾ ਚਾਰਾ, ਉਹਨੂੰ ਵੱਢਦੇ ਵੱਢਦੇ ਆਪਾਂ ਮਿਲਾ ਲੈਂਦੇ ਆ ਫੁੱਲ, ਜਮਾਂ ਕਰਬ ਮਨ ਕੈੜਾ ਹੋ ਜਾਂਦਾ, ਬੜੇ ਬੜੇ ਸਿੱਟੇ ਕੱਢਿਆ ਆਉਂਦਾ, ਠੀਕ ਆ। ਉਹਦੇ ਵਿੱਚ ਵੀ ਵੀਰੇ ਕੁਛ ਵੀ ਨਹੀਂ ਹੁੰਦਾ ਹੈਗਾ, ਉਹ ਵੀ ਜਮਾਂ ਹੀ ਖਰਾਬ ਚੀਜ਼ ਆ ਸਮਝ ਲਓ। ਉਹ ਵੀ ਇੱਕ ਤਰ੍ਹਾਂ ਦਾ ਤੁਸੀਂ ਦੇਖ ਲਿਓ, ਇੰਨਾ ਜ਼ਿਆਦਾ ਪੱਕਾ ਬਾਜਰਾ ਪਾਓਗੇ ਨਾ ਸਮਾਂ ਤੇ ਜਿੰਨਾ ਦੁੱਧ ਪਹਿਲਾਂ ਪਸ਼ੂ ਦਿੰਦੇ ਨੇ ਉਦੋਂ ਵੀ ਦੁੱਧ ਘਟ ਜਾਂਦਾ, ਠੀਕ ਆ। ਜਿਹੜਾ ਬਾਜਰਾ ਉਹਦੀ ਸਹੀ ਪਾਉਣ ਦੀ ਬੱਤ ਹੈਗੀ ਆ, ਸਹੀ ਟਾਈਮ ਹੈਗਾ ਜਦ ਉਹ ਗੋਬ ਦੇ ਵਿੱਚ ਉਹਦਾ ਸਿੱਟਾ ਹੁੰਦਾ, ਜਦ ਨਸਾਰੇ ਤੇ ਆਉਂਦਾ ਨਾ, ਜਦ ਉਹ ਪਾਉਣਾ ਚਾਹੀਦਾ। ਫੇਰ ਤੁਸੀਂ ਦੇਖਿਓ ਤੁਹਾਡੇ ਪਸ਼ੂ ਵੀ ਰਾਜੀ ਹੋਣਗੇ, ਠੀਕ ਆ, ਨਾਲ ਦੀ ਨਾਲ ਦੁੱਧ ਵੀ ਵਧੀਆ ਦਊਗਾ, ਦੇਣਗੇ, ਠੀਕ ਆ। ਵੀ ਬਾਕੀ ਆ ਜਾਂਦੀ ਆ ਵੀ ਟਾਈਮ ਤੇ ਪਸ਼ੂ ਤਿਆਰ ਹੋਣ ਦੀ, ਬੱਚੇ ਨੇ ਜਿਹੜੇ ਵੀ ਕੱਲੇ ਵੀਰੇ ਕੱਲੇ ਹਰੇ ਪੱਠੇ ਨਾਲ ਜ਼ਿਆਦੇ ਛੇਤੀ ਜਾਂ ਬੱਸੀਆਂ ਜਾਂ ਕੱਟੀਆਂ ਤਿਆਰ ਨਹੀਂ ਹੁੰਦੀਆਂ ਹੈਗੀਆਂ, ਠੀਕ ਆ। ਕਿਉਂ ਜਿਹੜਾ ਕੱਲਾ ਹਰਾ ਪੱਠਾ ਹੁੰਦਾ, ਇਹਦੇ ਵਿੱਚ ਪਾਣੀ ਦੀ ਮਾਤਰਾ ਹੁੰਦੀ ਆ ਵੀਰੇ ਜ਼ਿਆਦੇ, ਡਰਾਈ ਮੈਟਰ ਪਸ਼ੂਆਂ ਦਾ ਪੂਰਾ ਨਹੀਂ ਹੁੰਦਾ। ਡਰਾਈ ਮੈਟਰ ਆਪਾਂ ਕਿਹਨੂੰ ਕਹਿੰਦੇ ਆ? ਚਲੋ ਫਾਰਮ ਵਾਲੇ ਵੀਰਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ। ਡਰਾਈ ਮੈਟਰ ਆਪਾਂ ਕਹਿੰਦੇ ਆ ਸੁੱਕੀਆਂ ਚੀਜ਼ਾਂ ਨੂੰ, ਠੀਕ ਆ, ਜਿਵੇਂ ਤੂੜੀ ਦੇ ਵਿੱਚ ਡਰਾਈ ਮੈਟਰ ਆ ਗਿਆ, ਠੀਕ ਆ। ਆਪਾਂ ਆਮ ਵੀ ਦੇਖਦੇ ਰਹਿੰਦੇ ਆ, ਜਦ ਆਪਾਂ ਕੱਲਾ ਹਰਾ ਪਾ ਦਿੰਦੇ ਆ, ਆਪਣੇ ਹਰਾ ਜ਼ਿਆਦੇ ਹੁੰਦਾ ਤਾਂ ਪਸ਼ੂ ਮੋਕ ਮਾਰਨ ਲੱਗ ਜਾਂਦੇ ਨੇ, ਠੀਕ ਆ। ਜਦ ਫਿਰ ਮੋਕ ਮਾਰਦੇ ਨੇ, ਫਿਰ ਜਾਨ ਬਣਨ ਦੇ ਬਜਾਏ ਸਰੀਰ ਘਟਣ ਲੱਗ ਜਾਂਦਾ, ਠੀਕ ਆ ਜੀ। ਵੀ ਜਿਹੜੇ ਵੀਰਾਂ ਨੂੰ ਮੰਨ ਕੇ ਚੱਲੋ ਸ਼ੌਂਕ ਆ ਨਾ ਵੀ ਆਪਣੇ ਜਾਂ ਕੱਟੀਆਂ ਜਾਂ ਬੱਸੀਆਂ ਵੀ ਆਪਣੀਆਂ ਛੇਤੀ ਸੂਣ ਜਾਂ ਛੇਤੀ ਤਿਆਰ ਹੋਣ, ਤਾਂ ਉਹ ਵੀਰਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਥੋੜ੍ਹਾ ਥੋੜ੍ਹਾ ਨਾ ਤੁਸੀਂ ਅਚਾਰ ਪਾ ਕੇ ਦੇਖੋ। ਚਾਹੇ ਆਪਣਾ ਵੀ ਆਲੂ ਨਹੀਂ ਆਪਾਂ ਲਾਉਂਦੇ ਹੈਗੇ, ਕਣਕ ਤੋਂ ਬਾਅਦ ਬੀਜ ਲਓ, ਕਣਕ ਤੋਂ ਬਾਅਦ ਮੱਕੀ ਬੀਜ ਕੇ ਉਹਦਾ ਪਾ ਕੇ ਦੇਖ ਲਓ, ਵੀ ਸੌ ਦਾ ਸੌ ਰਿਜ਼ਲਟ ਆਊਗਾ ਵੀਰੇ ਤੁਹਾਡੇ।
ਜਿਹੜੇ ਪਸ਼ੂ ਮੰਨ ਕੇ ਚੱਲੋ ਆਪਾਂ ਨਾ ਵੀ ਚਾਰ ਚਾਰ ਸਾਲ ਦੇ ਵਿੱਚ ਜਾਂ ਪੰਜ ਪੰਜ ਸਾਲ ਦੇ ਵਿੱਚ ਸੂੰਦੇ ਨੇ, ਸੋਡੇ ਵੀ ਫਾਰਮ ਵਾਲਿਆਂ ਵਾਂਗੇ ਟਾਈਮ ਸਿਰ ਸੂਣਗੇ। ਠੀਕ ਆ ਜੀ। ਵੀ ਹੋਰ ਹੋਰ ਕੋਈ ਲਹਿਦਾ ਚੀਜ਼ ਨਹੀਂ ਕੋਈ ਫਾਰਮ ਵਾਲੇ ਪਾਉਂਦੇ, ਫੀਡ ਪਾਉਂਦੇ ਨੇ ਜਾਂ ਬਸ ਮੇਨ ਚੀਜ਼ ਜਿਹੜਾ ਜ਼ਿਆਦੇ ਬੈਨੀਫਿਟ ਕਰਦਾ ਉਹ ਇਹ ਅਚਾਰ ਆ। ਹੁਣ ਜਿਵੇਂ ਆਪਾਂ ਬਾਹਰਲੇ ਦੇਸ਼ ਦੀਆਂ ਵੀਡੀਓਆਂ ਵੀ ਦੇਖਦੇ ਆਂ ਵੀਰੇ, ਉੱਥੇ ਬਾਹਰਲੇ ਦੇਸ਼ ਕੱਲਾ ਹੀ ਮੰਨ ਇਹੀ ਪਾਉਂਦੇ ਨੇ, ਸੈਲ ਜੇ ਕੱਲਾ ਦਿੰਦੇ ਨੇ ਛੋਟੇ ਬੱਚਿਆਂ ਨੂੰ, ਵੀ ਉਹਨਾਂ ਨਾਲ ਉਹ ਬਹੁਤ ਜ਼ਿਆਦਾ ਮੰਨ ਚਲੋ ਮੌਸਮ ਦਾ ਵੀ ਫਰਕ ਆ ਉੱਥੇ ਕੁਛ ਹਨਾ ਵੀ। ਬਾਕੀ ਭਾਈ ਕੁਛ ਹੁੰਦਾ ਵੀਰੇ ਸੀਮਨਾਂ ਦਾ ਵੀ, ਠੀਕ ਆ, ਸੀਮਨ ਵੀ ਚੰਗਾ ਹੋਣਾ ਚਾਹੀਦਾ। ਵਿੱਚ ਜਿਹੜੇ ਚੰਗੇ ਸੀਮਨ ਨੇ ਬਹੁਤ ਜਾਣੀ ਸੀ ਬਹੁਤ ਜ਼ਿਆਦਾ ਗਰੋਥ ਕਰਦੇ ਨੇ ਬੱਚੇ ਉਹਨਾਂ ਦੇ, ਬਹੁਤ ਜ਼ਿਆਦਾ ਛੇਤੀ ਤਿਆਰ ਹੋ ਜਾਂਦੇ ਨੇ ਆਪਣੇ ਦੁੱਧ ਦੀ ਪ੍ਰੋਡਕਸ਼ਨ ਵਾਸਤੇ। ਇਹੀ ਅੱਜ ਆਪਾਂ ਇਹੀ ਚੀਜ਼ ਤੇ ਵੀਡੀਓ ਬਣਾ ਰਹੇ ਹਾਂ ਵੀਰੇ, ਇਹ ਇਹੀ ਮਕਸਦ ਤੇ ਬਣਾ ਰਹੇ ਤੇ ਵੀ ਜਿਹੜੇ ਵੀਰ ਨਵੇਂ ਮੰਨ ਕੇ ਚੱਲੋ ਕੰਮ ਕਰਨਾ ਚਾਹੁੰਦੇ ਨੇ ਪਸ਼ੂਆਂ ਦਾ, ਵੀ ਉਹਨਾਂ ਨੂੰ ਪਹਿਲਿਆਂ ਦੇ ਵਿੱਚ ਚਾਰ ਵੀ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਆ। ਵੀ ਪਸ਼ੂ ਲੈਣ ਤੋਂ ਵੀ ਪਹਿਲਾਂ, ਠੀਕ ਆ, ਪਹਿਲਾਂ ਤੁਹਾਡੇ ਲਵੇ ਚਾਰ ਦਾ ਪ੍ਰਬੰਧ ਹੋਣਾ ਚਾਹੀਦਾ, ਫੇਰ ਤੁਸੀਂ ਇੱਧਰਲੇ ਪਾਸੇ ਨੂੰ ਤੁਰਿਓ। ਜਿਹੜੇ ਵੀਰਾਂ ਦੇ ਜਿਵੇਂ ਆਮ ਘਰਾਂ ਵਾਲੇ ਵੀਰ ਨੇ ਜਿਨ੍ਹਾਂ ਦੇ ਅਗਲਾ ਉਹ ਕਹੀ ਜਾਂਦੇ ਨੇ ਨਾ, ਬਹੁਤ ਵੀਰ ਚਲੋ ਸਾਨੂੰ ਵੀ ਕਹਿ ਜਾਂਦੇ ਨੇ ਵਿੱਚ ਵੀ ਯਾਰ ਮੇਰੇ ਤਾਂ ਬੱਸੀ ਔਡੀ ਕੇ ਆ, ਪੇਟ ਕੱਢੀ ਜਾਂਦੀ ਆ ਹਨਾ, ਤਾਹਾਂ ਨੂੰ ਨਹੀਂ ਵੱਧਦੀ, ਵਿੱਚ ਹੈਗੇ ਨੇ ਵੀਰ ਉਰੇ ਵੀ, ਠੀਕ ਆ। ਉਹ ਵੀਰਾਂ ਵਾਸਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਵੀ ਵੀਰੇ ਤੁਸੀਂ ਨਾ ਇਹ ਅਚਾਰ ਪਾਓ, ਠੀਕ ਆ, ਅਚਾਰ ਪਾ ਕੇ ਅਚਾਰ ਪਸ਼ੂਆਂ ਨੂੰ ਖਵਾ ਕੇ ਦੇਖੋ ਵੀ ਕੀ ਰਿਜ਼ਲਟ ਆਉਂਦਾ। ਤੁਹਾਡੇ ਵੀ ਪਸ਼ੂ ਟਾਈਮ ਸਿਰ ਗੱਭਣ ਹੋਣਗੇ, ਟਾਈਮ ਸਿਰ ਸੂਣਗੇ, ਐਨ ਔਨੀ ਫੁੱਲ ਬਟਾ ਫੁੱਲ ਗਰੋਥ ਕਰਨਗੇ। ਠੀਕ ਆ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਰੇ। ਇੱਕ ਆਪਣਾ ਨਾ YouTube channel, YouTube ਤੇ Baba Dairy Farms, ਇਹਨੂੰ ਆਪਣਾ ਫੋਲੋ ਜ਼ਰੂਰ ਕਰਿਓ। ਧੰਨਵਾਦ ਵੀਰੇ।